ਇਸ ਇਲੈਕਸ਼ਨ ਦੇ ਰਿਜ਼ਲਟ ਤੋਂ ਦੇਖ ਸਕਦੇ ਹੋ ਵੀ ਬਿਲਕੁਲ ਇੱਕ ਤਰਫਾ ਅਸੀਂ ਇਲੈਕਸ਼ਨ ਹੋਣ ਨਹੀਂ ਦਿੱਤਾ।
ਤੁਹਾਡੇ ਇੱਕ ਲੀਡਰ ਦਾ ਵਿਕਟਰੀ ਨਿਸ਼ਾਨ ਵੀ ਆਇਆ ਹੈ।
ਮੈਨੂੰ ਨਹੀਂ ਪਤਾ, ਜੇ ਆਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੋਏਗਾ। ਪਰ ਇਸ ਇਲੈਕਸ਼ਨ ਦੇ ਵਿੱਚ ਅਸੀਂ ਫ੍ਰੀ ਰਨ ਨਹੀਂ ਦਿੱਤਾ ਸਰਕਾਰ ਨੂੰ। ਹਾਂ, ਕਾਰਨ ਕੀ ਹੈ, ਫਿਰ ਤੁਸੀਂ ਪੜਚੋਲ ਕਰਿਓ, ਤੁਹਾਨੂੰ ਪਤਾ। ਇਸ ਇਲੈਕਸ਼ਨ ਦੇ ਰਿਜ਼ਲਟ ਤੋਂ ਦੇਖ ਸਕਦੇ ਹੋ ਵੀ ਬਿਲਕੁਲ ਇੱਕ ਤਰਫਾ ਅਸੀਂ ਇਲੈਕਸ਼ਨ ਹੋਣ ਨਹੀਂ ਦਿੱਤਾ।
ਤੁਹਾਡੇ ਇੱਕ ਲੀਡਰ ਦਾ ਵਿਕਟਰੀ ਨਿਸ਼ਾਨ ਵੀ ਆਇਆ ਹੈ।
ਮੈਨੂੰ ਨਹੀਂ ਪਤਾ, ਜੇ ਆਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੋਏਗਾ। ਪਰ ਇਸ ਇਲੈਕਸ਼ਨ ਦੇ ਵਿੱਚ ਅਸੀਂ ਫ੍ਰੀ ਰਨ ਨਹੀਂ ਦਿੱਤਾ ਸਰਕਾਰ ਨੂੰ। ਹਾਂ, ਕਾਰਨ ਕੀ ਹੈ, ਫਿਰ ਤੁਸੀਂ ਪੜਚੋਲ ਕਰਿਓ, ਤੁਹਾਨੂੰ ਪਤਾ ਲੱਗ ਜਾਣਗੇ। ਇਸ ਇਲੈਕਸ਼ਨ ਦੇ ਰਿਜ਼ਲਟ ਤੋਂ ਦੇਖ ਸਕਦੇ ਹੋ ਵੀ ਬਿਲਕੁਲ ਇੱਕ ਤਰਫਾ ਅਸੀਂ ਇਲੈਕਸ਼ਨ ਹੋਣ ਨਹੀਂ ਦਿੱਤਾ।
ਤੁਹਾਡੇ ਇੱਕ ਲੀਡਰ ਦਾ ਵਿਕਟਰੀ ਨਿਸ਼ਾਨ ਵੀ ਆਇਆ ਹੈ।
ਮੈਨੂੰ ਨਹੀਂ ਪਤਾ, ਜੇ ਆਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੋਏਗਾ। ਪਰ ਇਸ ਇਲੈਕਸ਼ਨ ਦੇ ਵਿੱਚ ਅਸੀਂ ਫ੍ਰੀ ਰਨ ਨਹੀਂ ਦਿੱਤਾ ਸਰਕਾਰ ਨੂੰ। ਹਾਂ, ਕਾਰਨ ਕੀ ਹੈ, ਫਿਰ ਤੁਸੀਂ ਪੜਚੋਲ ਕਰਿਓ, ਤੁਹਾਨੂੰ ਪਤਾ। ਇਸ ਇਲੈਕਸ਼ਨ ਦੇ ਰਿਜ਼ਲਟ ਤੋਂ ਦੇਖ ਸਕਦੇ ਹੋ ਵੀ ਬਿਲਕੁਲ ਇੱਕ ਤਰਫਾ ਅਸੀਂ ਇਲੈਕਸ਼ਨ ਹੋਣ ਨਹੀਂ ਦਿੱਤਾ।
ਤੁਹਾਡੇ ਇੱਕ ਲੀਡਰ ਦਾ ਵਿਕਟਰੀ ਨਿਸ਼ਾਨ ਵੀ ਆਇਆ ਹੈ।
ਮੈਨੂੰ ਨਹੀਂ ਪਤਾ, ਜੇ ਆਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੋਏਗਾ। ਪਰ ਇਸ ਇਲੈਕਸ਼ਨ ਦੇ ਵਿੱਚ ਅਸੀਂ ਫ੍ਰੀ ਰਨ ਨਹੀਂ ਦਿੱਤਾ ਸਰਕਾਰ ਨੂੰ। ਹਾਂ, ਕਾਰਨ ਕੀ ਹੈ, ਫਿਰ ਤੁਸੀਂ ਪੜਚੋਲ ਕਰਿਓ, ਤੁਹਾਨੂੰ ਪਤਾ ਲੱਗ ਜਾਣਗੇ। ਇਸ ਇਲੈਕਸ਼ਨ ਦੇ ਰਿਜ਼ਲਟ ਤੋਂ ਦੇਖ ਸਕਦੇ ਹੋ ਵੀ ਬਿਲਕੁਲ ਇੱਕ ਤਰਫਾ ਅਸੀਂ ਇਲੈਕਸ਼ਨ ਹੋਣ ਨਹੀਂ ਦਿੱਤਾ।
ਤੁਹਾਡੇ ਇੱਕ ਲੀਡਰ ਦਾ ਵਿਕਟਰੀ ਨਿਸ਼ਾਨ ਵੀ ਆਇਆ ਹੈ।
ਮੈਨੂੰ ਨਹੀਂ ਪਤਾ, ਜੇ ਆਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੋਏਗਾ। ਪਰ ਇਸ ਇਲੈਕਸ਼ਨ ਦੇ ਵਿੱਚ ਅਸੀਂ ਫ੍ਰੀ ਰਨ ਨਹੀਂ ਦਿੱਤਾ ਸਰਕਾਰ ਨੂੰ। ਹਾਂ, ਕਾਰਨ ਕੀ ਹੈ, ਫਿਰ ਤੁਸੀਂ ਪੜਚੋਲ ਕਰਿਓ, ਤੁਹਾਨੂੰ ਪਤਾ ਲੱਗ ਜਾਣਗੇ।